ਘੋੜਾ ਪਾਰ ਕੋਈ ਨਾ, ਘੋੜਾ ਆਰ ਕੋਈ ਨਾ,
ਘੋੜਾ ਪਾਰ ਕੋਈ ਨਾ,
ਜਿਹਦੀ ਸੱਸ ਮੁਟਿਆਰ
ਨੂੰਹ ਦਾ ਹਾਲ ਕੋਈ ਨਾ, ਜਿਹਦੀ
ਸੱਸ ਮੁਟਿਆਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਤੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਤੇਰੀ ਮਾਂ ਵੇਖ ਲੱਛਣੀ ਮੇਰੀ ਮੰਜੀ ਤੇ ਲੇਟੇ।
ਤੇਰੀ ਮਾਂ ਵੇਖ ਲੱਛਣੀ ਮੇਰੀ ਮੰਜੀ ਤੇ ਲੇਟੇ, ਤੇਰੀ ਮਾਂ ਵੇਖ ਲੱਛਣੀ ਮੇਰੀ ਮੰਜੀ ਤੇ ਲੇਟੇ, ਤੇਰੀ ਮਾਂ ਵੇਖ ਲੱਛਣੀ ਮੇਰੀ ਮੰਜੀ ਤੇ ਲੇਟੇ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਰੌਣੇ ਪਾਉਣੇ ਨੀ ਕਹਿੰਦੇ, ਕਾਲੇ ਕੱਛੇ ਪਾਉਣੇ ਨੀ ਕਹਿੰਦੇ, ਕਾਲੇ ਕੱਛੇ ਪਾਉਣੇ ਨੀ ਕਹਿੰਦੇ, ਕਾਲੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਪਟਿਆਲਾ ਦਿਹਾਤੀ ਦਾ ਪਿੰਡ ਆ ਖੁਰਦ ਖੁਰਦ ਵਿਖੇ ਖੜ੍ਹੇ ਹਾਂ, ਜਿੱਥੇ ਪਿੰਡ ਦੇ ਸਹਿਯੋਗ ਦੇ ਨਾਲ, ਪੰਚਾਇਤ ਦੇ ਸਹਿਯੋਗ ਦੇ ਨਾਲ ਤੀਆਂ ਦਾ ਤਿਉਹਾਰ ਆ ਜਿਹੜਾ ਮਨਾਇਆ ਜਾ ਰਿਹਾ ਹੈ। ਸਾਡੀ ਪੁਰਾਣੀ ਸੱਭਿਅਤਾ, ਪੁਰਾਣਾ ਸੱਭਿਆਚਾਰ ਆ ਜਿਹੜਾ ਇੱਕ ਵਾਰ ਫੇਰ ਤਾਜ਼ਾ ਕੀਤਾ ਗਿਆ, ਜਿੱਥੇ ਬੀਬੀਆਂ ਵੱਲੋਂ ਗਿੱਧਾ ਪਾ ਕੇ, ਬੋਲੀਆਂ ਪਾ ਕੇ ਆਪਣਾ ਭਾਈਚਾਰਕ ਸਾਂਝ ਆ ਜਿਹੜੀ ਉਹ ਵਧਾਈ ਜਾ ਰਹੀ ਆ। ਪੁਰਾਣੇ ਰੀਤੀ ਰਿਵਾਜ ਨੇ ਸਾਡੇ ਜਿਹੜੇ, ਉਹਨਾਂ ਨੂੰ ਤਾਜ਼ਾ ਕੀਤਾ ਜਾ ਰਿਹਾ ਹੈ। ਸੋ ਪਿੰਡ ਦੇ ਸਰਪੰਚ ਸਾਹਿਬ ਨੇ, ਉਹਨਾਂ ਦੇ ਪਤੀ ਨੇ, ਗੱਲ ਕਰਦੇ ਹਾਂ ਬੇਅੰਤ ਸਿੰਘ ਜੀ ਨਾਲ। ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ, ਤੁਸੀਂ ਬਹੁਤ ਵਧੀਆ ਪ੍ਰੋਗਰਾਮ ਕਰਾ ਰਹੇ ਹੋ ਤੇ ਪੁਰਾਣਾ ਸੱਭਿਆਚਾਰ ਸਾਂਭਿਆ ਹੋਇਆ ਜੀ, ਅੱਜ ਵੀ ਪਿੰਡ 'ਚ ਪਤਾ ਲੱਗ ਰਿਹਾ।
ਟਿਵਾਣਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ ਤੇ ਦਰਸ਼ਕਾਂ ਦਾ ਵੀ ਧੰਨਵਾਦ ਜੋ ਦੇਖ ਰਹੇ ਨੇ। ਤੇ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ ਹਨਾ ਵੀ ਇਹ ਚੀਜ਼ਾਂ ਆਪਣੇ ਮਤਲਬ ਜਿਹੜਾ ਸਮਾਜ ਦੇ ਵਿੱਚ ਸੀ ਉਹ ਆਪਾਂ ਨੂੰ ਜ਼ਰੂਰੀ ਨੇ ਅੱਜ ਦੇ ਸਮੇਂ 'ਚ, ਕਿਉਂ ਮੋਬਾਇਲ ਨੇ ਹਰੇਕ ਬੰਦਾ ਇੰਨੇ ਬਿਜ਼ੀ ਕਰਤਾ ਕਿ ਉਹ ਆਪਣੇ ਤੋਂ ਬਿਨਾਂ ਕਿਸੇ ਲਈ ਉਹ ਟਾਈਮ ਕੱਢੇ ਨਹੀਂ ਰਿਹਾ ਬੰਦਾ।
ਹੂੰ
ਹੁਣ ਅੱਜ ਦੇਖੋ ਸਾਰੀਆਂ ਬੀਬੀਆਂ ਸਾਡੇ ਪਿੰਡ ਦੀਆਂ ਇਕੱਠੀਆਂ ਹੋ ਕੇ ਆਈਆਂ ਨੇ ਉਰੇ, ਇੱਕ ਦੂਜੇ ਨੂੰ ਮਿਲੀਆਂ ਨੇ।
ਹੂੰ ਹੂੰ
ਨਵੀਆਂ ਕੁੜੀਆਂ ਜੋ ਵਿਆਹ ਕੇ ਆਈਆਂ ਨੇ ਉਹ ਇੱਕ ਦੂਜੇ ਨੂੰ ਜਾਣਦੀਆਂ ਤੱਕ ਨਹੀਂ ਸੀਆਂ।
ਹੂੰ
ਅਸੀਂ ਚਲੋ ਇਹਨਾਂ ਨੇ ਕੁੜੀਆਂ ਨੇ ਸ਼ੁਰੂਆਤ ਕੀਤੀ, ਅਸੀਂ ਇਹ ਚੀਜ਼ ਨੂੰ ਅੱਗੇ ਵਧਾਇਆ ਤੇ ਅੱਜ ਅਸੀਂ ਮਤਲਬ ਸਕਸੈਸਫੁਲ ਹੋਏ ਹਾਂ ਜੀ। ਪ੍ਰੋਗਰਾਮ ਵਧੀਆ ਚੱਲ ਰਿਹਾ ਤੇ ਮਤਲਬ ਨੇਪਰੇ ਚੜ੍ਹਿਆ।
ਹੂੰ ਜੀ ਜੀ ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਵਿਰਸਾ ਅਲੋਪ ਹੋ ਰਿਹਾ ਸੀ, ਅੱਜ ਫੇਰ ਉਹੀ ਵਿਰਸੇ ਦੀ ਝਲਕ ਜੀ ਖੁਰਦ ਦੇ ਵਿੱਚੋਂ ਪੈ ਰਹੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ। ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਜਿਹੜੇ ਤੁਸੀਂ ਆਪਣੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਹੋ, ਬਹੁਤ ਬਹੁਤ ਤੁਹਾਡਾ thanks. ਦੂਸਰੇ ਬਾਤ 'ਤੇ ਮੈਂ ਸਾਡੇ ਪਿੰਡ ਦੀਆਂ ਜਿਹੜੀਆਂ ਨੂੰਹਾਂ ਧੀਆਂ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਅਤੇ ਜਦ ਉਹਨਾਂ ਨੇ ਸਾਡੇ ਕੋਲ ਗੱਲਬਾਤ ਕੀਤੀ ਵੀ ਅਸੀਂ ਨੇ ਮੈਂ ਤੀਆਂ ਮਨਾਉਣੀਆਂ ਨੇ, ਤਾਂ ਮੈਂ ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ। ਕਹਿੰਦਾ ਅੰਗਰੇਜ਼ ਸਿੰਘ ਆਪਾਂ ਬਿਲਕੁਲ ਤਿਆਰ ਹਾਂ, ਜੋ ਖਰਚਾ ਆਏਗਾ ਆਪਾਂ ਮੂਹਰੇ ਹੋ ਕੇ ਸਾਰਾ ਖਰਚ ਕਰਾਂਗੇ। ਅਤੇ ਮੈਂ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਨੂੰਹਾਂ ਧੀਆਂ ਨੇ ਸਾਰਾ ਇਕੱਠਾ ਹੋ ਕੇ, ਬਾਕੀ ਤੁਸੀਂ ਦੇਖ ਹੀ ਰਹੇ ਹੋ ਕਿਉਂਕਿ ਅੱਜ ਇੰਟਰਨੈਟ ਦੇ ਯੁੱਗ ਹੋਣ ਕਰਕੇ ਹਰ ਇੱਕ ਇਨਸਾਨ ਦੀ ਲਾਈਫ ਇੰਨੀ ਬਿਜੀ ਹੋ ਚੁੱਕੀ ਆ, ਕਿਸੇ ਲਈ ਕੋਈ ਸਮਾਂ ਨਹੀਂ ਦੇ ਸਕਦਾ ਹੈਗਾ। ਪਰ ਇਹ ਜਿਹੇ ਪ੍ਰੋਗਰਾਮ ਕਰਾਉਣੇ ਅੱਜ ਇੱਕ ਸਮੇਂ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਜਿੱਥੇ ਬੰਦਾ ਆਪ ਇੱਕ ਤਾਂ ਕੋਹਾਂ ਦੂਰ ਹੋ ਕੇ ਗੱਲ ਸੁਣ ਲਈ, ਇੱਕ ਮੇਲ ਮਿਲਾਪ ਹੋ ਕੇ ਨੇੜਿਓਂ ਗੱਲਬਾਤ ਕਰਨੀ, ਗੱਲਾਂ ਬਾਤਾਂ ਆਪਣੇ ਦਿਲ ਦੇ ਦੁੱਖ ਸਾਂਝੇ ਕਰਨੇ। ਪਿੰਡ ਦੀਆਂ ਆਪਸ ਵਿੱਚ ਪਿੰਡ ਦੀਆਂ ਨੂੰਹਾਂ ਇੱਕ ਦੂਜੇ ਨੂੰ ਨਹੀਂ ਜਾਣਦੀਆਂ, ਪਰ ਅੱਜ ਇੱਥੇ ਇਕੱਠੀਆਂ ਹੋ ਕੇ ਬਹੁਤ ਸਾਰੀਆਂ ਇੱਕ ਦੂਜੇ ਨੂੰ ਜਾਣ ਲੱਗੀਆਂ ਨੇ। ਕਈ ਵਾਰੀ ਸਾਨੂੰ ਵੀ ਕਿ ਸਾਨੂੰ ਪੁੱਛਣ ਲੱਗ ਜਾਂਦੇ ਵੀ ਉਹ ਉਹ ਕਿਹਦੀ ਪਤਨੀ ਆ, ਉਹ ਕਿਹਦੀ ਪਤਨੀ ਆ, ਵੀ ਉਹ ਕਿਹਦੇ ਘਰ ਵਾਲੀ ਆ, ਕਿਉਂਕਿ ਨਹੀਂ ਪਤਾ। ਜਦ ਅੱਜ ਇਹੋ ਜਿਹੇ ਇਕੱਠ ਦੇ ਵਿੱਚ, ਤੀਆਂ ਦੇ ਮੇਲੇ ਦੇ ਵਿੱਚ ਸਾਰੀਆਂ ਇਕੱਠੀਆਂ ਹੋਈਆਂ ਨੇ, ਇਕੱਠੀਆਂ ਹੋ ਕੇ ਇੱਕ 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 ਦੂਜੇ ਦੇ ਨਾਲ ਜਿੱਥੇ ਇਹਨਾਂ ਨੇ ਚੰਗਾ ਗਿੱਧਾ ਪਾਇਆ, ਆਪਣੀਆਂ ਖੁਸ਼ੀਆਂ ਮਨਾਈਆਂ ਨੇ ਤੇ ਬਾਕੀ ਇੱਕ ਦੂਜੇ ਨੂੰ ਜਾਣਨ ਵੀ ਲੱਗੀਆਂ ਨੇ ਉੱਥੇ। ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਇਸ ਲਈ। ਤੇ ਬਾਕੀ ਅਸੀਂ ਇਹਨਾਂ ਦਾ, ਸਾਰੀਆਂ ਨੂੰਹਾਂ ਧੀਆਂ ਨੇ ਜਿਨ੍ਹਾਂ ਨੇ ਮੂਹਰੇ ਹੋ ਕੇ ਉਪਰਾਲਾ ਕੀਤਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਪ੍ਰੋਗਰਾਮ ਕਰਾਉਣੇ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕਿਉਂਕਿ ਹਰ ਇੱਕ ਇਨਸਾਨ ਅੱਜ ਇਹ ਸੋਚਦਾ ਵੀ ਜੇ ਮੇਰੇ ਨਾਲ ਕੋਈ ਨਾ ਨਾਲ ਲੱਗਿਆ, ਮੈਂ ਇਕੱਲਾ ਹੀ ਰਹਿ ਗਿਆ। ਇਸ ਕਰਕੇ ਮੈਂ ਸਾਡੀਆਂ ਨੂੰਹਾਂ ਧੀਆਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅੱਗੇ ਨੂੰ ਵੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਹਰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਹਿੰਮਤ ਬਖਸ਼ੇ। ਅਸੀਂ ਵੀ ਇਹਨਾਂ ਦੇ ਨਾਲ ਦੂਣੇ ਤੋਂ ਚੌਗਣਾ ਹੋ ਕੇ ਖੜਾਂਗੇ। ਧੰਨਵਾਦ ਜੀ।
ਸੋ ਤੁਸੀਂ ਦੇਖ ਰਹੇ ਹੋ ਤੀਆਂ ਦਾ ਤਿਉਹਾਰ ਆ ਮਨਾਇਆ ਜਾ ਰਿਹਾ ਹੈ, ਪੀਂਘਾਂ ਪਾਈਆਂ ਗਈਆਂ ਨੇ, ਉਹੀ ਪੁਰਾਣੇ ਵਿਰਸੇ ਦੀ ਝਲਕ ਆ ਜਿਹੜੀ ਪੈ ਰਹੀ ਆ। ਪੱਖੀਆਂ ਅੱਜ ਵੀ ਜਿਹੜੀਆਂ ਪੱਖੀਆਂ ਅਲੋਪ ਹੁੰਦੀਆਂ ਜਾਂਦੀਆਂ ਸੀ, ਇਲੈਕਟ੍ਰੋਨਿਕ ਚੀਜ਼ਾਂ ਨੇ ਸਾਡੀਆਂ ਉਹ ਪੱਖੀਆਂ ਖੋਹ ਲਈਆਂ ਸੀ। ਇੱਕ ਵਾਰ ਫੇਰ ਪੇਟੀਆਂ ਨਮਾਰੀਆਂ ਦੇ ਵਿੱਚੋਂ ਪੱਖੀਆਂ ਨਿਕਲੀਆਂ ਦਿਖਾਈ ਦੇ ਰਹੀਆਂ ਨੇ, ਪੱਖੀਆਂ ਝੱਲੀਆਂ ਜਾ ਰਹੀਆਂ ਨੇ, ਗਿੱਧਾ ਪਾਇਆ ਜਾ ਰਿਹਾ ਹੈ। ਉਹੀ ਰੀਤੀ ਰਿਵਾਜ ਨੇ ਜਿਹੜੇ ਦਿਖਾਈ ਦੇ ਰਹੇ ਨੇ, ਸੱਗੀ ਫੁੱਲ ਲੱਗੇ ਹੋਏ ਦਿਖਾਈ ਦੇ ਰਹੇ ਨੇ। ਇੱਕ ਵਾਰ ਫੇਰ ਜਿਹੜੀ ਪੰਜਾਬੀ ਵਿਰਸੇ ਦੀ ਝਲਕ ਆ ਜਿਹੜੀ ਖੁਰਦ ਪਿੰਡ ਦੇ ਵਿੱਚ ਪੈ ਰਹੀ ਹੈ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਬੀਬੀਆਂ ਬੈਠੀਆਂ ਨੇ ਵੱਡੀ ਉਮਰ ਦੀਆਂ, ਗੱਲ ਕਰਦੇ ਹਾਂ। ਹਾਂਜੀ ਬੀਬੀ, ਕੀ ਨਾਮ ਆ ਜੀ?
ਰਣਜੀਤ ਕੌਰ।
ਬੇਬੇ, ਕਿਸ ਤਰ੍ਹਾਂ ਦੇਖਦੇ ਹੋ ਤੀਆਂ ਦਾ ਤਿਉਹਾਰ? ਤੁਸੀਂ ਤਾਂ ਪਹਿਲਾਂ ਦੇਖਿਆ ਹੋਊਗਾ ਪੁਰਾਣਾ ਕਿੱਦਾਂ ਮਨਾਉਂਦੇ ਸੀ, ਅੱਜ ਫੇਰ ਤੁਹਾਡੇ ਪਿੰਡ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਨੇ, ਕਿਵੇਂ?
ਬਹੁਤ ਵਧੀਆ।
ਹਾਂ ਪਹਿਲਾਂ ਤੁਸੀਂ ਕਿਵੇਂ ਤੀਆਂ ਮਨਾਉਂਦੀਆਂ ਸੀ?
ਹਾਂ, ਬਹੁਤ ਵਧੀਆ। ਤੀਆਂ ਮਨਾਉਂਦੇ ਤੇ ਸੀ।
ਹਾਂ
ਹਾਂ, ਬਹੁਤ ਵਧੀਆ।
ਠੀਕ ਹੈ।
ਹਾਂ।
ਸੋ ਕਹਿੰਦੇ ਬਹੁਤ ਵਧੀਆ ਜੀ, ਇਸੇ ਤਰ੍ਹਾਂ ਤੀਆਂ ਦਾ ਤਿਉਹਾਰ ਆ ਜਿਹੜਾ ਮਨਾਇਆ ਜਾਂਦਾ ਸੀ। ਸੋ ਇੱਕ ਵਾਰ ਫੇਰ ਪੰਜਾਬੀ ਵਿਰਸੇ ਦੀ ਝਲਕ ਆ ਜਿਹੜੀ ਪੈ ਰਹੀ ਆ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਇਹਨਾਂ ਨੇ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਪਵਨਜੋਤ ਕੌਰ ਜੀ।
ਪਵਨਜੋਤ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇੱਕ ਵਾਰ ਫੇਰ ਪੰਜਾਬੀ ਵਿਰਸੇ ਦੀ ਝਲਕ ਪੈ ਰਹੀ ਆ, ਤੀਆਂ ਮਨਾਈਆਂ ਜਾ ਰਹੀਆਂ ਨੇ, ਕਿੱਦਾਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਜੀ, ਮਤਲਬ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਬਹੁਤ ਵਧੀਆ ਮਤਲਬ ਕਿ ਸਾਡਾ ਸਹਿਯੋਗ ਦਿੱਤਾ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ। ਪਿੰਡ 'ਚ ਪਹਿਲੀ ਵਾਰ ਇਹ ਵਾਲਾ ਮਤਲਬ ਪ੍ਰੋਗਰਾਮ ਤੀਆਂ ਦਾ ਕਰਵਾਇਆ ਗਿਆ।
ਹੂੰ ਤੇ ਬਹੁਤ ਸਾਰੀਆਂ ਇੱਥੇ ਭੈਣਾਂ ਦੇਖ ਰਹੀਆਂ ਇਕੱਠੀਆਂ ਹੋਈਆਂ ਨੇ, ਇੱਕ ਦੂਜੇ ਨੂੰ ਜਿਹੜੀਆਂ ਜਾਣਦੀਆਂ ਵੀ ਨਹੀਂ ਸੀ, ਅੱਜ ਉਹ ਜਾਣਨ ਵੀ ਲੱਗ ਜਾਣਗੀਆਂ ਇੱਕ ਦੂਜੇ ਨੂੰ।
ਹਾਂਜੀ। ਹਾਂਜੀ ਹਾਂਜੀ, ਸਾਰੀਆਂ ਜਾਣਨ ਲੱਗ ਗਈਆਂ ਇੱਕ ਦੂਜੇ ਨੂੰ, ਮਤਲਬ ਕਿ ਬਹੁਤ ਆਪਸੀ ਪਿਆਰ ਬਣਿਆ ਸਾਰਿਆਂ ਦਾ।
ਹਾਂ, ਪਹਿਲਾਂ ਮਿਲਣ ਦਾ ਇਦਾਂ ਕੋਈ ਇਕੱਠਾ ਮੌਕਾ ਵੀ ਨਹੀਂ ਸੀ
ਕਦੇ ਵੀ ਨਹੀਂ ਸੀ ਮਿਲਿਆ ਇਹ ਮੌਕਾ।
ਸੋ ਕਦੇ ਕਹਿੰਦੇ ਮੌਕਾ ਵੀ ਨਹੀਂ ਸੀ ਮਿਲਦਾ ਇੱਕ ਦੂਜੇ ਨੂੰ ਜਾਣਨ ਦਾ।
ਸਾਡੇ ਪਿੰਡ ਨਾ ਅੱਗੇ ਬਹੁਤ ਜ਼ਿਆਦਾ ਫਰਕ ਤੀ, ਆਪੋ ਆਪਣੇ ਘਰਾਂ 'ਚ ਰਹਿੰਦੇ ਤੇ ਸਭ ਕੁੜੀਆਂ ਕਤਰੀਆਂ, ਤੇ ਅੱਜ ਇਹੋ ਜਿਹਾ ਮੌਕਾ ਮਿਲਿਆ ਨਾ, ਸਾਡੇ ਸਾਰੇ ਪਿੰਡ ਦੀ ਸੰਮਤੀ ਹੋਣ ਕਰਕੇ ਸਾਡੇ ਸਰਪੰਚ ਸਾਹਿਬ ਨੇ ਸਾਨੂੰ ਇਹ ਮੌਕਾ ਦਿੱਤਾ ਸਾਰੇ ਦੋਵੇਂ ਪਾਰਟੀਆਂ ਨੂੰ ਇਕੱਠੇ ਹੋਣ ਦਾ, ਇਕਜੁੱਟ ਹੋਣ ਦਾ। ਅੱਜ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਹਾਂ।
ਹਾਂਜੀ, ਸਾਡਾ ਪਿੰਡ ਨਾ ਨਗਰ ਸਾਰਾ ਇਕਜੁੱਟ ਹੋਇਆ ਬੈਠਾ ਅੱਜ।
ਠੀਕ ਹੈ। ਹੂੰ
ਹਾਂ, ਜਿਹੜੇ ਵਿਰੋਧੀ ਧਿਰ ਤੀ ਸਭ ਇੱਕ ਹੋ ਗਏ ਜੀ।
ਜੀ ਜੀ, ਜੋ ਚਾਹੀਦਾ ਵੀ ਆ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਜਸਵੀਰ ਕੌਰ।
ਜਸਵੀਰ ਕੌਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਤੁਸੀਂ ਪੁਰਾਣੇ ਟਾਈਮਾਂ ਦੇ ਵਿੱਚ ਵੀ ਤੀਆਂ ਦੇਖੀਆਂ ਹੋਣੀਆਂ ਤੇ ਅੱਜ ਦੀਆਂ ਤੀਆਂ 'ਚ ਕੀ ਫਰਕ ਲੱਗ ਰਿਹਾ ਜੀ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ ਸਾਨੂੰ।
ਹੂੰ ਪਹਿਲਾਂ ਵੀ ਇਦਾਂ ਹੀ ਤੀਆਂ ਮਨਾਉਂਦੇ ਸੀ?
ਹਾਂਜੀ, ਐਦੋਂ ਵੱਧ ਮਨਾਉਂਦੇ ਹੁੰਦੇ ਸੀਗੇ, ਹੁਣ ਚੜ੍ਹ ਕੇ ਮਨਾਵਾਂਗੇ ਜੀ ਗਾਹਾਂ ਨੂੰ।
ਹੂੰ ਅੱਗੇ ਨੂੰ ਹੋਰ ਵੀ ਉਪਰਾਲੇ ਵਧੀਆ ਕਰੇਂਗੇ।
ਵਧੀਆ ਕਰਾਂਗੇ ਜੀ ਉਪਰਾਲੇ।
ਜੀ ਜੀ। ਹਾਂਜੀ, ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਮਨਦੀਪ ਕੌਰ ਹੈ ਤੇ ਖੁਰਦ ਪਿੰਡ ਦੇ ਵਾਸੀ ਹਾਂ।
ਜੀ ਜੀ।
ਤੇ ਜਿਹੜਾ ਇਹ ਤੀਆਂ ਦਾ ਤਿਉਹਾਰ ਹੈ, ਜਿ- ਜਿੱਦਾਂ ਅੱਜ ਕੱਲ੍ਹ ਅਸੀਂ ਵੇਖਦੇ ਹਾਂ ਕਿ ਜਿਹੜਾ ਤੀਆਂ ਦਾ ਤਿਉਹਾਰ ਹੈ ਇਹ ਬਹੁਤ ਹੀ ਜ਼ਿਆਦਾ ਅਲੋਪ ਹੁੰਦਾ ਜਾ ਰਿਹਾ ਹੈ।
ਹੂੰ
ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਹੀ, ਮੇਰੇ ਦੇਖਣ 'ਤੇ ਤਾਂ ਪਹਿਲੀ ਵਾਰ ਹੀ ਇੰਨਾ ਸੋਹਣਾ ਤੀਆਂ ਦਾ ਤਿਉਹਾਰ ਹੈ ਜਿਹੜਾ ਇਹ ਮਨਾਇਆ ਗਿਆ ਹੈ।
ਹੂੰ
ਅਤੇ ਪਿੰਡ ਦੇ ਸਰਪੰਚ ਸਾਹਿਬ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਹੀ ਵਧੀਆ ਜਿਹੜਾ ਧੂਮ ਧਾਮ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਤੀਆਂ ਦੇ ਤਿਉਹਾਰ ਨੂੰ ਜਿਹੜਾ ਹੈ ਇੱਕ ਰਿਪਰੈਜ਼ੈਂਟ ਕਰਨ ਦਾ ਇੱਕ ਬਹੁਤ ਹੀ ਸੋਹਣਾ ਮੌਕਾ ਮਿਲਿਆ ਹੈ ਸਾਨੂੰ।
ਹੂੰ
ਅਤੇ ਅਸੀਂ ਆਸ ਕਰਦੇ ਹਾਂ ਕਿ ਇਸ ਇਸ ਵਾਰੀ ਸਾਡੇ ਤੋਂ ਜੋ ਵੀ ਕਮੀਆਂ ਰਹਿ ਗਈਆਂ ਨੇਗੀਆਂ, ਜੋ ਵੀ ਸਾਡੇ 'ਚ ਖਾਮੀਆਂ ਰਹਿ ਗਈ, ਇਸ ਨੂੰ ਇਸ ਤੋਂ ਵੱਧ ਨਿਖਰ ਕੇ ਅਗਲੀ ਵਾਰੀ ਅਸੀਂ ਅੱਗੇ ਆਈਏ, ਤਾਂ ਜੋ ਤੀਆਂ ਦਾ ਤਿਉਹਾਰ ਹੈ ਇਹਨੂੰ ਅਸੀਂ ਬਹੁਤ ਹੀ ਧੂਮ ਧਾਮ ਨਾਲ ਮਨਾ ਸਕੀਏ।
ਹੂੰ ਜੇ ਦੇਖਿਆ ਜਾਵੇ ਜੀ, ਤੀਆਂ ਦਾ ਤਿਉਹਾਰ ਜਦੋਂ ਪਹਿਲਾਂ ਮਨਾਉਂਦੇ ਸੀ, ਪਤਾ ਲੱਗਦਾ ਸੀ ਕੁੜੀਆਂ ਜਿਹੜੀਆਂ ਸਹੇਲੀਆਂ ਸੀਗੀਆਂ ਵਿਆਹੀਆਂ ਜਾਂਦੀਆਂ ਸੀ, ਕੋਈ ਕਿਤੇ ਕੋਈ ਕਿਤੇ, ਉਹ ਇਕੱਠੀਆਂ ਹੁੰਦੀਆਂ ਸੀ।
ਧੰਨਵਾਦ।
ਹੁਣ ਵੀ ਪਿੰਡ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਬੁਲਾਈਆਂ ਗਈਆਂ ਨੇ ਜੀ ਜਾਂ?
ਹਾਂਜੀ, ਬਹੁਤ ਹੀ ਜ਼ਿਆਦਾ ਜੋ ਤੋਂ ਕੁੜੀਆਂ ਨੇਗੀਆਂ ਆਈਆਂ ਨੇਗੀਆਂ, ਵਿੱਚ ਵਿੱਚ ਕੁਛ ਰਹਿ ਵੀ ਗਈਆਂ ਨੇਗੀਆਂ।
ਹੂੰ ਹੂੰ
ਅਤੇ ਜਿਹੜਾ ਇਹ ਤੀਆਂ ਦਾ ਤਿਉਹਾਰ ਦਾ ਮੌਕਾ ਹੈ ਇਹ ਸਾਨੂੰ ਬਹੁਤ ਹੀ ਥੋੜ੍ਹਾ ਟਾਈਮ ਮਿਲਿਆ ਇਸ ਦੇ ਲਈ, ਅਤੇ ਅਗਲੀ ਵਾਰੀ ਸਾਨੂੰ ਹੋਵੇਗਾ ਕਿ ਅਸੀਂ ਜਿੰਨੀਆਂ ਵੀ ਪਿੰਡ ਦੀਆਂ ਧੀਆਂ ਹੋਣਗੀਆਂ ਅਸੀਂ ਸਾਰਿਆਂ ਨੂੰ ਬੁਲਾਵਾਂਗੇ, ਉਹਨਾਂ ਦਾ ਮਾਣ ਸਤਿਕਾਰ ਕਰਾਂਗੇ।
ਜੀ ਜੀ। ਸੋ ਸਾਰੀਆਂ ਕਹਿੰਦੇ ਪਿੰਡ ਦੀਆਂ ਕੁੜੀਆਂ ਨੇ ਜਿਹੜੀਆਂ, ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਮਾਣ ਸਤਿਕਾਰ ਆ ਜਿਹੜਾ ਕੀਤਾ ਜਾਊਗਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਤੀਆਂ ਮਨਾਈਆਂ ਜਾ ਰਹੀਆਂ ਨੇ, ਗਿੱਧਾ ਬੋਲੀਆਂ ਪਾਈਆਂ ਜਾ ਰਹੀਆਂ ਨੇ। ਫਿਲਹਾਲ ਪੁਰਾਣਾ ਵਿਰਸਾ ਜੋ ਅਲੋਪ ਹੁੰਦਾ ਸੀ ਉਹ ਅੱਜ ਦਿਖਾਈ ਦੇ ਰਿਹਾ ਏ ਖੁਰਦ ਪਿੰਡ ਦੇ ਵਿੱਚ। ਅਜਿਹੀ ਜਾਣਕਾਰੀ ਤੋਂ ਅਸੀਂ ਤੁਹਾਨੂੰ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਨਾਭਾ।